ਅਸੀਂ ਸਾਰੀ ਜ਼ਿੰਦਗੀ ਸਾਨੂੰ ਹੋ ਗਈ 15 15, 20 20, 25 25, 30 30 ਸਾਲ। ਬੰਦੇ ਨੇ ਗੱਡੀ ਚਲਾਣੀ ਸਿੱਖਣੀ ਹੋਵੇ ਨਾ, ਮੈਂ ਤੇ ਕਈ ਵਾਰੀ ਸੁਣ ਕੇ ਹੈਰਾਨ ਹੋ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਗੁਰੂ ਪਿਆਰੀ ਸਾਜੀ ਨਵਾਜੀ ਸਾਧ ਸੰਗਤ ਜੀ, ਇਹ ਪੰਕਤੀਆਂ ਭੱਟਾਂ ਦੀਆਂ ਉਚਾਰਨ ਕੀਤੀਆਂ ਹੋਈਆਂ ਨੇ, ਪਰ ਅਕਸਰ ਹੀ ਜਦੋਂ ਅਸੀਂ ਬਾਣੀ ਨੂੰ ਪੜ੍ਹਦੇ ਹਾਂ ਨਾ, ਤੇ ਬੇਅੰਤ ਵਾਰ ਇੱਕ ਵੱਡੀਆਂ ਗਲਤੀਆਂ ਜਿਹੜੀਆਂ ਅਸੀਂ ਬਾਣੀ ਨੂੰ ਪੜ੍ਹਦੇ ਹੋਏ ਕਰਦੇ ਹਾਂ, ਉਹ ਹੈ ਸਿਹਾਰੀ ਤੇ ਬਿਹਾਰੀ ਨੂੰ ਪੜ੍ਹਨ ਦੀ ਗਲਤੀ। ਹੁਣ ਬੜੀ ਵਾਰੀ ਇਹ ਮੰਗਲਾਚਰਨ ਦੇ ਰੂਪ ਦੇ ਅੰਦਰ ਨਾ ਇਹ ਪੰਕਤੀਆਂ ਪੜ੍ਹੀਆਂ ਜਾਂਦੀਆਂ, ਤੇ ਮੈਂ ਕਈ ਵਾਰੀ ਵੇਖਦਾ ਟੀਵੀਆਂ ਦੇ ਉੱਤੇ ਵੀ ਪੜ੍ਹੀ ਜਾ ਰਹੀ, ਲਾਈਵ ਚੱਲ ਰਿਹਾ ਸਾਰਾ ਪ੍ਰੋਗਰਾਮ, ਤੇ ਉੱਥੇ ਵੀ ਅਕਸਰ ਇਸ ਪੰਕਤੀ ਨੂੰ ਪੜ੍ਹਿਆ ਜਾਂਦਾ, ਸੋ ਕਹੋ ਟਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਏ, ਦਰਸ਼ਨ ਪਰਸੀਐ ਗੁਰੂ ਕੈ। ਕਿਹਾ ਜਾਂਦਾ ਦਰਸ਼ਨ ਪਰਸੀਐ, ਜਦ ਕਿ ਆਪ ਜੀ ਜੇ ਮੋਬਾਈਲਾਂ ਦੇ ਉੱਤੇ ਐਪ ਹੈ ਤੇ ਉਹਨੂੰ ਕੱਢ ਕੇ ਵੇਖ ਲਵੋ, ਜੇ ਗੁਰਬਾਣੀ ਦੇ ਗੁਟਕਾ ਸਾਹਿਬ ਤੁਹਾਡੇ ਕੋਲ ਪਏ ਨੇ ਉਹਨਾਂ ਨੂੰ ਖੋਲ੍ਹ ਕੇ ਵੇਖ ਲਵੋ, ਉੱਥੇ ਦਰਸ਼ਨ ਪਰਸੀਐ ਗੁਰੂ ਕੈ ਨਹੀਂ ਹੈ, ਉੱਥੇ ਉਚਾਰਨ ਹੈ ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਜਾਏ। Guru ਦਾ ਦਰਸ਼ਨ ਪਰਸਨ ਦੇ ਨਾਲ। ਅਸੀਂ ਸਿਹਾਰੀਆਂ ਤੇ ਬਿਹਾਰੀਆਂ ਦੀ ਗਲਤੀ ਨੂੰ ਗਲਤੀ ਮੰਨਣ ਵਾਸਤੇ ਤਿਆਰ ਨਹੀਂ। ਤੇ ਬਾ ਜ਼ਿੰਦਗੀ ਦੇਖੋ, ਇੱਕ ਅਰਦਾਸ ਰੋਜ਼ ਕਰਦੇ ਹਾਂ, ਮੈਂ ਇਸ ਕਰਕੇ ਕਹਿ ਰਿਹਾ ਵੀ ਅਸੀਂ ਰੋਜ਼ ਕਰਦੇ ਹਾਂ ਵੀ ਮਹਾਰਾਜ ਬਾਣੀ ਪੜ੍ਹਦੇ ਹਾਂ ਨਾ, ਸਾਡੇ ਕੋਲ ਗਲਤੀਆਂ ਹੋ ਗਈਆਂ ਨੇ, ਤੇ ਉਹਨਾਂ ਗਲਤੀਆਂ ਨੂੰ ਮਾਫ ਕਰਨਾ ਤੇ ਅੱਗੇ ਤੋਂ ਸੁਮੱਤ ਬਖਸ਼ਣਾ। ਪਰ ਅਗਲੀ ਸੁਮੱਤ ਵਾਸਤੇ ਅਸੀਂ ਕਰ ਕੀ ਰਹੇ ਹਾਂ? ਸੱਚ ਜਾਣਨਾ, ਕਈ ਵਾਰੀ ਅਸੀਂ ਸਾਰੀ ਜ਼ਿੰਦਗੀ ਬਾਣੀ ਪੜ੍ਹੀ ਜਾਂਦੇ ਹਾਂ, ਪਰ ਜੇ ਕੋਈ ਪੁੱਛ ਲੈਂਦਾ ਵੀ ਆਹ ਜਿਹੜੀ ਬਾਣੀ ਤੁਸੀਂ ਪੜ੍ਹ ਰਹੇ ਹੋ, ਇਹਦੀ ਕਿਸੇ ਕੋਲੋਂ ਕੋਈ 2, 4, 5 ਦਿਨ ਟ੍ਰੇਨਿੰਗ ਲਈ ਹੈ, ਕਿਸੇ ਕੋਲੋਂ ਕੁਝ ਸਿੱਖਿਆ ਹੈ, ਕੋਈ ਸੰਥਿਆ ਕੀਤੀ ਹੈ? ਅਸੀਂ ਸਾਰੀ ਜ਼ਿੰਦਗੀ ਸਾਨੂੰ ਹੋ ਗਈ 15 15, 20 20, 25 25, 30 30 ਸਾਲ ਪੜ੍ਹਦਿਆਂ ਨੂੰ, ਪਰ ਅਸੀਂ ਜਿਹੜੀ ਬਾਣੀ ਨੂੰ ਰੋਜ਼ ਪੜ੍ਹਨਾ ਹੈ ਉਹਨੂੰ ਸਿੱਖਣ ਵਾਸਤੇ 2, 4, 5, 10 ਦਿਨ ਦਾ ਸਮਾਂ ਵੀ ਨਹੀਂ ਲਗਾ ਰਹੇ। ਉਹਦਾ ਰਿਜ਼ਲਟ ਕੀ ਨਿਕਲਦਾ? ਰਿਜ਼ਲਟ ਇਹੀ ਨਿਕਲਦਾ ਵੀ ਟੀਵੀ ਦੇ ਉੱਤੇ ਲਾਈਵ ਪ੍ਰੋਗਰਾਮ ਚੱਲ ਰਿਹਾ ਹੁੰਦਾ ਤੇ ਪੜ੍ਹਿਆ ਜਾਂਦਾ ਸੋ ਕਹੋ ਟਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਏ। ਕਹਿੰਦੇ ਜੀ ਦਰਸ਼ਨ ਪਰਸੀਐ। ਮੈਂ ਕਿਹਾ ਪਰਸੀਆ ਨਹੀਂ ਹੈ, ਉਹ ਹੈ ਦਰਸ਼ਨ ਪਰਸਿਐ ਗੁਰੂ ਕੈ। ਇਹ ਤੇ ਸਿਰਫ ਇੱਕ ਪੰਕਤੀ ਹੈ, ਇਹਦੇ ਨਾਲ ਜੁੜਦੀਆਂ ਮੈਂ ਤੁਹਾਨੂੰ 2-4 ਪੰਕਤੀਆਂ ਹੋਰ ਦੱਸਾਂਗਾ ਬਾਣੀ ਦੇ ਵਿੱਚ। ਦੇਖੋ, ਜਪਜੀ ਸਾਹਿਬ ਮੁੱਢਲੀ ਬਾਣੀ ਆ ਗੁਰੂ ਗ੍ਰੰਥ ਸਾਹਿਬ ਜੀ ਦੀ, ਸਭ ਤੋਂ ਪਹਿਲੀ ਬਾਣੀ।
ਤੇ ਪਹਿਲੀ ਬਾਣੀ ਹਰ ਇੱਕ ਸਿੱਖ ਪੜ੍ਹਦਾ ਹੈ। ਤੇ ਇਹਦੇ ਅੰਦਰ ਜਦੋਂ ਅਸੀਂ ਸੁਣਿਆ ਵਾਲੀ ਪੌੜੀ ਪੜ੍ਹਦੇ ਹਾਂ ਤੇ ਅਸੀਂ ਕਹਿੰਦੇ ਹਾਂ, ਸੁਣੀਐ ਸਿੱਧ ਪੀਰ ਸੁਰਨਾਥ, ਸੁਣੀਐ ਧਰਤ ਧਵਲ ਆਕਾਸ਼। ਆਪ ਜੀ ਗੁਟਕਾ ਸਾਹਿਬ ਚੱਕ ਕੇ ਦੇਖੋ, ਉੱਥੇ ਸੁਣੀਐ ਤੇ ਹੈ ਹੀ ਨਹੀਂ। ਸਿਹਾਰੀ ਤੇ ਬਿਹਾਰੀ ਦੇ ਵਿੱਚ ਬਾਣੀ ਪੜ੍ਹਨ ਲੱਗਿਆ ਸਾਨੂੰ ਫਰਕ ਨਹੀਂ ਪਤਾ ਲੱਗ ਰਿਹਾ। ਅਸੀਂ ਕਹਿੰਦੇ ਹਾਂ ਸੁਣੀਐ ਸਿੱਧ ਪੀਰ ਸੁਰਨਾਥ, ਸੁਣੀਐ ਧਰਤ ਧਵਲ ਆਕਾਸ਼। ਉਹ ਸੁਣੀਐ ਨਹੀਂ ਹੈ, ਉਹ ਹੈ ਸੁਣਿਐ ਦੂਖ ਪਾਪ ਕਾ ਨਾਸ਼, ਸੁਣਿਆ ਧਰਤ ਧਵਲ ਆਕਾਸ਼, ਸੁਣਿਆ ਦੀਪ ਲੋ ਪਾਤਾਲ। ਅਸੀਂ ਸਾਰੀ ਜ਼ਿੰਦਗੀ ਸੁਣੀਐ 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 ਪੜ੍ਹੀ ਜਾਂਦੇ ਹਾਂ, ਪਰ 2, 4, 5 ਦਿਨ ਉਹ ਬਾਣੀ ਜਿਹਦੇ ਬਾਰੇ ਕਹਿੰਦੇ ਆ ਜੀ ਬਾਣੀ Guru Guru ਹੈ ਬਾਣੀ, ਵੀ ਜਿਹੜੀ ਬਾਣੀ ਪੜ੍ਹਿਆ ਸਾਡੇ ਜੀਵਨ ਨੂੰ ਆਤਮਿਕ ਆਨੰਦ ਮਿਲਣਾ, ਉਹਦੇ ਵਾਸਤੇ ਬੰਦੇ ਕੋਲ ਸਾਰੇ ਜੀਵਨ ਦੇ ਅੰਦਰ 2, 4, 5, 10 ਮਿੰਟ ਦਾ ਸਮਾਂ ਨਹੀਂ ਹੁੰਦਾ। ਗਲਤ ਪੜ੍ਹਨਾ ਮਨਜ਼ੂਰ ਹੈ ਵੀ ਗਲਤ ਪੜ੍ਹੀ ਜਾਵਾਂਗੇ, ਪਰ ਉਹਨੂੰ ਠੀਕ ਕਰਨ ਦੇ ਵਾਸਤੇ ਮਨੁੱਖ ਥੋੜ੍ਹਾ ਜਿਹਾ ਉਦਮ ਕਰਨ ਦੇ ਵਾਸਤੇ ਤਿਆਰ ਨਹੀਂ। ਤੇ ਰੋਜ਼ ਮਹਾਰਾਜ ਅੱਗੇ ਅਰਦਾਸ ਕਰਦਾ, ਮਹਾਰਾਜ ਪਿਛਲੀਆਂ ਗਲਤੀਆਂ ਖਿਮਾ ਬਖਸ਼ਣੀਆਂ ਤੇ ਅੱਗੇ ਤੋਂ ਸੁਮੱਤ ਬਖਸ਼ਣੀ। ਉਹ ਭਾਈ ਉਹਨੇ ਤੇ ਸੁਮੱਤ ਬਖਸ਼ੀ ਹੈ, ਸੋਚਣ ਸਮਝਣ ਦੀ ਤਾਕਤ ਪਾਈ ਹੈ, ਇਹੀ ਸੁਮੱਤ ਹੁੰਦੀ ਹੈ। ਹੁਣ ਕਿਸੇ ਕੋਲੋਂ ਸਿੱਖਣ ਵਾਸਤੇ ਅਸੀਂ ਤਿਆਰ ਨਹੀਂ ਹੁੰਦੇ ਸਾਰੀ ਜ਼ਿੰਦਗੀ। ਬੰਦੇ ਨੇ ਗੱਡੀ ਚਲਾਉਣੀ ਸਿੱਖਣੀ ਹੋਵੇ ਨਾ, ਉਹਦੇ ਵਾਸਤੇ 1500, 2000, 4000, 5000 ਰੁਪਇਆ ਦੇ ਕੇ ਵੀ ਬੰਦਾ 15 ਦਿਨ ਲਾ ਕੇ ਵੀ ਕਹਿੰਦਾ ਅਜੇ ਨਾ ਚੰਗੀ ਤਰ੍ਹਾਂ ਆਈ ਨਹੀਂ, ਕਿਸੇ ਦੋਸਤ ਮਿੱਤਰ ਨੂੰ ਕਹੇਗਾ ਭਾਈ ਮੈਂ ਮਾੜੀ ਜਿਹੀ ਤੋਰਨੀ ਸਿੱਖੀ ਹੈ, ਤੂੰ ਹੁਣ 2, 4, 5 ਦਿਨ 10 ਦਿਨ ਮੈਨੂੰ ਮੇਰੇ ਨਾਲ ਬੈਠ ਕੇ ਮੈਨੂੰ ਚਲਾ। ਉਹਨੂੰ ਐ ਨਹੀਂ ਆਉਂਦਾ ਵੀ ਮੈਂ 15 ਦਿਨ ਸਿੱਖ ਲਈ ਹੈ ਤੇ ਹੁਣ ਮੈਂ ਇਕੱਲਾ ਨਹੀਂ ਚਲਾ ਸਕਦਾ, ਮੈਨੂੰ ਕੋਈ ਟ੍ਰੇਨਰ ਜਾਂ ਕੋਈ ਆਪਣਾ ਵੀਰ ਭੈਣ ਜਿਹੜਾ ਚੰਗੀ ਤਰ੍ਹਾਂ ਗੱਡੀ ਚਲਾਉਣਾ ਜਾਣਦਾ ਉਹਨੂੰ ਕੋਲ ਬਿਠਾਉਣਾ ਪਏਗਾ। ਪਰ ਬਾਣੀ ਵਾਰੀ ਮਨੁੱਖ ਪੜ੍ਹੀ ਜਾਂਦਾ, ਕੋਈ ਗੱਲ ਨਹੀਂ। ਹੁਣ ਅਰਦਾਸ ਹਰ ਇੱਕ ਸਿੱਖ ਕਰਦਾ ਨਾ ਰੋਜ਼ ਹੀ, ਉਹਦੇ 'ਚ ਰੋਜ਼ ਅਸੀਂ ਬਚਨ ਪੜ੍ਹਦੇ ਹਾਂ। ਅਸੀਂ ਕਹਿੰਦੇ ਹਾਂ ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ। ਤੇ ਮੈਂ ਰਿਕਾਰਡਿੰਗਾਂ ਵੀ ਕਈ ਵਾਰੀ ਸੁਣਨਾ, ਉਹਦੇ 'ਚ ਕਹਿੰਦੇ ਜਿਸ ਡਿਠੈ ਸਭ ਦੁੱਖ ਜਾਏ। ਆਪ ਜੀ ਅਰਦਾਸ ਦੇ ਬਚਨ ਪੜ੍ਹ ਲੈਣਾ, ਗੁਟਕਾ ਸਾਹਿਬ ਚੱਕ ਕੇ ਦੇਖ ਲੈਣਾ, ਉਹਦੇ 'ਚ ਡਿਠੈ ਨਹੀਂ ਹੈ, ਉਹਦੇ 'ਚ ਹੈ ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਅੱਗੇ ਆਉਂਦਾ ਤੇਗ ਬਹਾਦਰ, ਅਸੀਂ ਕਹਿੰਦੇ ਹਾਂ ਸਿਮਰੀਐ ਘਰ ਨੌ ਨਿਧਿ ਆਵੈ ਧਾਏ। ਉੱਥੇ ਸਿਮਰੀਐ ਅੱਖਰ ਹੈ ਹੀ ਨਹੀਂ, ਉੱਥੇ ਹੈ ਤੇਗ ਬਹਾਦਰ ਸਿਮਰਿਆ, ਪਰ ਪੜ੍ਹੀ ਜਾ ਰਹੇ ਹਾਂ। ਇਹ ਗਲਤੀਆਂ ਰੂਟੀਨ ਦੇ ਅੰਦਰ ਅਸੀਂ ਕਰ ਰਹੇ ਹਾਂ ਹਰ ਰੋਜ਼, ਪਰ ਅਸੀਂ ਕੁਝ ਵੀ ਸਿੱਖਣ ਵਾਸਤੇ ਤਿਆਰ ਨਹੀਂ ਹੁੰਦੇ। ਕਹਿੰਦੇ ਹਾਂ ਮਹਾਰਾਜ ਨੇ ਨਾ ਸਿੱਖ ਤਿਆਰ ਕੀਤੇ, ਉਹ ਸਿੱਖ ਕੀਤੇ ਅਸੀਂ ਤੇ ਦੋ ਅੱਖਰ ਪੜ੍ਹਨੇ ਆ ਜਾਣ, ਕਹਿੰਦੇ ਆ ਵੀ ਮੇਰੇ ਤੋਂ ਵਧੀਆ ਕੋਈ ਜਾਣਦਾ ਨਹੀਂ ਹੈ, ਮੇਰੇ ਤੋਂ ਵੱਧ ਕਿਸੇ ਨੂੰ ਨੌਲੇਜ ਨਹੀਂ ਹੈ। ਅਸੀਂ ਸੁਣਿਆ ਦੀ ਗੱਲ ਕੀਤੀ। ਸਭ ਤੋਂ ਵੱਡੀ ਗਲਤੀ ਜਿਹੜੀ ਆਮ ਗੁਰਦੁਆਰਾ ਸਾਹਿਬ ਦੇ ਅੰਦਰ ਤੁਸੀਂ ਵੇਖੋਗੇ, ਸੰਗਤ ਰੋਜ਼ ਪਾਠ ਕਰ ਰਹੀ ਹੈ ਆਨੰਦ ਸਾਹਿਬ ਦਾ। ਮੈਂ ਤੇ ਕਈ ਵਾਰੀ ਸੁਣ ਕੇ ਹੈਰਾਨ ਹੋ ਜਾਂਦਾ, ਕਿ ਹਰ ਰੋਜ਼ ਜਿਹੜੇ ਨਿਤਨੇਮ ਦੀ ਬਾਣੀ ਦਾ ਅਸੀਂ ਪਾਠ ਕਰਨਾ ਹੈ ਤੇ ਆਨੰਦ ਸਾਹਿਬ ਪੜ੍ਹਦਿਆਂ ਹੋਇਆਂ ਨਾ ਕੋਈ ਵੀ ਸਮਾਗਮ ਹੁੰਦਾ, ਕਿਉਂਕਿ ਸਾਡੀ ਸਿੱਖ ਰਹਿਤ ਮਰਿਆਦਾ 'ਚ ਇਹ ਬਚਨ ਲਿਖੇ ਨੇ ਵੀ ਜਦੋਂ ਵੀ ਕਿਸੇ ਸਮਾਗਮ ਦੀ ਸੰਪੂਰਨਤਾ ਕਰਨੀ ਹੈ ਤੇ ਆਨੰਦ ਸਾਹਿਬ ਜੀ ਦੀ ਪਾਵਨ ਬਾਣੀ ਦਾ ਜਾਪ ਕਰਨਾ ਹੈ, 6 ਪੌੜੀਆਂ ਆਨੰਦ ਸਾਹਿਬ ਜੀ ਦੀਆਂ ਪੜ੍ਹਨੀਆਂ ਨੇ। ਉਹਦੇ ਵਿੱਚ ਵੀ ਅਸੀਂ ਕਹਿੰਦੇ ਆ ਜੀ, ਆਨੰਦ ਸੁਣੋ ਵਡਭਾਗੀ ਉਹ ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ, ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ, ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ, ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਿਹਾ ਭਰਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਹੁਣ ਇੱਥੇ ਆ ਕੇ ਇਹਦੀ ਸੰਪੂਰਨਤਾ ਹੁੰਦੀ ਹੈ। ਇਹ ਪੌੜੀ ਨੂੰ ਛੱਡ ਕੇ ਸਾਰੀਆਂ ਪੌੜੀਆਂ ਦੇ ਅੰਦਰ ਨਾ ਆਉਂਦਾ ਹੈ, ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ। ਉਹਨੂੰ ਕਹੈ ਨੂੰ ਕਹੇ ਪੜ੍ਹੀ ਜਾਂਦੇ ਹਾਂ, ਕਹੇ ਨਾਨਕ, ਕਹੇ ਨਾਨਕ, ਕਹੇ ਨਾਨਕ। 39 ਪੌੜੀਆਂ ਦੇ ਅੰਦਰ ਅਸੀਂ ਉਹਨੂੰ ਕਹੈ ਦੀ ਬਜਾਏ ਕਹੇ ਪੜ੍ਹੀ ਜਾਂਦੇ ਹਾਂ। ਮੈਂ ਇੱਕੋ ਹੀ ਬੇਨਤੀ ਕਰਦਾ, ਮੈਂ ਨਹੀਂ ਸ਼ੋਅ ਕਰਨਾ ਚਾਹੁੰਦਾ ਵੀ ਮੈਂ ਕੋਈ ਵੱਡਾ ਵਿਦਵਾਨ ਆ। ਗੱਲ ਸਿਰਫ ਇੰਨੀ ਕੁ ਹੈ ਕਿ ਘੱਟ ਤੋਂ ਘੱਟ ਸਿਹਾਰੀ ਬਿਹਾਰੀ ਦਾ ਉਚਾਰਨ ਕਿਵੇਂ ਹੋਣਾ। ਉਹ ਉਚਾਰਨ ਸੁਣੀਐ ਨਹੀਂ ਹੈ, ਉਹ ਉਚਾਰਨ ਹੈ ਸੁਣਿਆ ਸਿੱਧ ਪੀਰ ਸੁਰਨਾਥ, ਸੁਣਿਆ ਧਰਤ ਧਵਲ ਆਕਾਸ਼, ਸੁਣਿਆ ਦੀਪ ਲੋ ਪਾਤਾਲ, ਸੁਣਿਆ ਪੋਹ ਨ ਸਕੈ ਕਾਲ। ਉਹ ਉਚਾਰਨ ਹੈ ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ, ਦਰਸ਼ਨ ਪਰਸਿਐ, ਪਰਸੀਐ ਨਹੀਂ ਹੈ। ਐਸੇ ਤਰ੍ਹਾਂ ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਕਹੈ ਨਾਨਕ, ਕਹੇ ਨਾਨਕ ਨਹੀਂ ਹੈ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਜਿਹੜੀ ਬਾਣੀ ਨੂੰ ਅਸੀਂ ਬੜਾ ਵੱਡਾ ਰੁਤਬਾ ਦਿੰਦੇ ਹਾਂ, ਅਸੀਂ ਕਹਿੰਦੇ ਹਾਂ ਕਿ ਬਾਣੀ ਪਰਮੇਸ਼ਰ ਦਾ ਸਰੂਪ ਹੈ, Guru ਨਾਨਕ ਸਾਹਿਬ ਜੀ ਦੀ ਆਤਮਿਕ ਜੋਤ ਹੈ, ਦਸਾਂ ਗੁਰੂਆਂ ਦੇ ਆਤਮਿਕ ਸਰੂਪ ਹੈ, ਜਿਹਦੇ ਬਾਰੇ ਅਸੀਂ ਰੋਜ਼ ਕਹਿੰਦੇ ਹਾਂ ਜੀ ਬਾਣੀ Guru, Guru ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਭਾਈ ਉਸ ਅੰਮ੍ਰਿਤ ਨੂੰ ਪੜ੍ਹਨ ਵਾਸਤੇ ਜੀਵਨ ਦੇ ਅੰਦਰ ਕਿੱਡੀ ਜ਼ਿੰਦਗੀ ਸਾਨੂੰ ਮਿਲੀ ਹੈ, ਕੋਈ ਹਫ਼ਤਾ 10 ਦਿਨ ਲਾ ਕੇ ਥੋੜ੍ਹੀ ਜਿਹੀ ਜੇ ਅਸੀਂ ਟ੍ਰੇਨਿੰਗ ਲੈ ਲਈਏ, ਥੋੜ੍ਹੀ ਜਿਹੀ ਜੇ ਅਸੀਂ ਚੀਜ਼ ਸਿੱਖ ਲਈਏ ਤੇ ਇਹ ਗਲਤੀਆਂ ਜਿਹੜੀਆਂ ਠੀਕ ਹੋ ਸਕਦੀਆਂ। ਨਹੀਂ ਤੇ ਭਾਈ ਪੜ੍ਹੀ ਤੇ ਜਾ ਰਹੇ ਹਾਂ, ਬਾਕੀ ਰੋਜ਼ Guru ਨੂੰ ਕਹਿ ਵੀ ਦਿੰਦੇ ਹਾਂ ਮਹਾਰਾਜ ਗਲਤੀਆਂ ਹੋਈਆਂ ਖਿਮਾ ਬਖਸ਼ਣੀ, ਅੱਗੇ ਤੋਂ ਸੁਮੱਤ ਬਖਸ਼ਣੀ। ਤੇ ਅਸੀਂ ਉਸ ਸੁਮੱਤ ਵਾਸਤੇ ਕੀ ਐਫਰਟਸ ਕਰ ਰਹੇ ਹਾਂ, ਕੀ ਉਦਮ ਕਰ ਰਹੇ ਹਾਂ। ਸਾਨੂੰ ਚਾਹੀਦਾ ਹੈ ਹਰ ਇੱਕ ਗੁਰਦੁਆਰਿਆਂ ਦੇ ਅੰਦਰ ਇਹ ਚੀਜ਼ਾਂ ਔਰਗਨਾਈਜ਼ ਕੀਤੀਆਂ ਜਾਣ ਕਿ ਜਿਹੜੇ ਨਿਤਨੇਮ ਕਰਨ ਵਾਲੇ ਨੇ, ਜਿਹੜੇ ਸਵੇਰੇ ਸ਼ਾਮੀ ਪਾਠ ਕਰਨ ਵਾਲੇ ਨੇ, ਗੁਰਦੁਆਰਾ ਸਾਹਿਬ 'ਚ ਜਾ ਕੇ ਪਾਠ ਕਰਦੇ ਨੇ ਜਾਂ ਘਰਾਂ 'ਚ ਪਾਠ ਕਰ ਰਹੇ ਨੇ, ਭਾਈ ਘੱਟ ਤੋਂ ਘੱਟ 2-2, 4-4, 5-5 ਦਿਨਾਂ ਦੇ ਕੈਂਪ ਲਾ ਕੇ ਇਹਨੂੰ ਸਹੀ ਪ੍ਰਨਾਉਂਸ ਕਰਨਾ ਤੇ ਸਿੱਖ ਲਈਏ। ਸੋ ਇੰਨੀਆਂ ਕੁ ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਣੀ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।